ਆਪਾਂ ਇਹਨਾਂ ਬਾਰੇ ਲੋਕਾਂ ਤੋਂ ਰਿਵਿਊ ਲੈਂਦੇ ਆ, ਇਹਨਾਂ ਕੋਲ ਜਿਹੜੇ ਅਕਸਰ ਆਉਂਦੇ ਆ, ਠੀਕ ਹੈ। ਸਾਡੇ ਨਾਲ ਨੇ ਅਜ਼ਹਰ ਬਾਈ, ਉਸਮਾਨ ਬਾਈ ਔਰ ਸ਼ਰੀਫ ਬਾਈ, ਹੈ ਨਾ? ਤਾਂ ਬਾਈ ਜੀ, ਤੁਸੀਂ ਕੀ ਮਹਿਸੂਸ ਕਰਦੇ ਹੋ ਇਹਨਾਂ ਦੇ ਬਾਰੇ, ਸੋਨੀ ਬਾਈ ਬਾਰੇ?
ਇੱਕ ਤਾਂ ਬਹੁਤ ਅੱਛੇ ਬੰਦੇ ਨੇ।
ਅੱਛਾ ਜੀ, ਮਾਸ਼ਾਅੱਲਾ।
ਔਰ ਨਮਾਜ਼ੀ ਪਰਹੇਜ਼ੀ ਬੰਦੇ ਨੇ ਔਰ ਇਹਨਾਂ ਦੇ ਛੋਲੇ ਬਹੁਤ ਹੀ ਵਧੀਆ ਰਹਿੰਦੇ ਨੇ। ਤਕਰੀਬਨ ਇਹਨਾਂ ਨੂੰ 5-6 ਸਾਲ ਹੋ ਗਏ ਦੇਖਦੇ ਨੂੰ, ਅੱਛੇ ਛੋਲੇ ਬਣਾਉਂਦੇ ਤੇ ਦੂਰੋਂ ਦੂਰੋਂ ਬੰਦੇ ਆਉਂਦੇ ਨੇ।
ਕੀ ਬਾਤ ਹੈ, ਸਹੀ ਹੈ ਬਿਲਕੁਲ।
ਹਾਂ।
ਤੇ ਤੁਸੀਂ ਬਾਈ ਕੀ ਕਹਿਣਾ ਚਾਹੋਗੇ?
ਵਧੀਆ ਛੋਲੇ ਹੁੰਦੇ ਨੇ, ਖਾਣ 'ਚ ਵਧੀਆ ਨੇ, ਟੇਸਟ ਨੇ।
ਅੱਛਾ, ਡੇਲੀ ਇੱਥੋਂ ਹੀ ਲੈਂਦੇ ਹੋ?
ਡੇਲੀ ਦਾ, ਹਰ ਸੰਡੇ।
ਪੱਕਾ ਇਹਨਾਂ ਕੋਲੇ ਆਉਣਾ ਹੀ ਆਉਣਾ?
ਪੱਕਾ ਪੱਕਾ।
ਚਲੋ, ਤੁਸੀਂ ਬਾਈ?
ਹਾਂਜੀ, ਮਾਸ਼ਾਅੱਲਾ ਵਧੀਆ ਹੁੰਦੇ ਨੇ ਛੋਲੇ। ਮੈਂ ਡੇਲੀ ਯਾਨੀ ਕਿ ਬ੍ਰੇਕਫਾਸਟ ਸਵੇਰ ਸੋਨੀ ਬਾਈ ਕੋਲ ਹੀ ਕਰਕੇ ਜਾਂਦਾ। ਤੇ ਹਾਂਜੀ, ਬਹੁਤ ਸੋਹਣਾ ਟੇਸਟ ਹੈ ਮਾਸ਼ਾਅੱਲਾ।
ਚਲੋ।
ਯਾਨੀ ਕਿ 15 ਰੁਪਏ ਦੀ ਪਲੇਟ ਆ, ਦੋ ਪਲੇਟਾਂ 30 ਰੁਪਏ ਦੇ ਵਿੱਚ ਬੰਦਾ ਐਨ ਬ੍ਰੇਕਫਾਸਟ ਆਪਣਾ ਵਧੀਆ ਕਰ ਲੈਂਦਾ।
ਮਤਲਬ 30 ਰੁਪਏ 'ਚ ਤੁਸੀਂ ਨਾਸ਼ਤਾ ਕਰ ਲੈਂਦੇ ਹੋ, ਜਿਹੜਾ ਹੋਟਲ 'ਚ ਆਮ ਤੌਰ ਤੇ ਮੇਰਾ ਖਿਆਲ ਹੈ 100 120 ਰੁਪਏ ਤੱਕ ਕਿਸੇ ਹੋਟਲ 'ਤੇ ਕਰੀਏ ਆਪਾਂ।
ਹਾਂਜੀ, ਮੈਂ ਡੇਲੀ ਕਰਕੇ ਜਾਂਦਾ ਸੋਨੀ। ਹਾਂਜੀ। ਨਹੀਂ, ਇਹਨਾਂ ਕੋਲ ਯਾਨੀ ਕਿ ਆਪਾਂ ਬ੍ਰੇਕਫਾਸਟ ਜਿਹੜਾ ਰੱਜ ਕੇ 30 ਰੁਪਏ ਦੇ ਵਿੱਚ ਯਾਨੀ ਕਿ ਦੋ ਪਲੇਟਾਂ ਵਧੀਆ ਕਰ ਲੈਂਦੇ ਹਾਂ।
ਹਾਂ, ਬਿਲਕੁਲ ਕਰ ਸਕਦੇ ਹਾਂ।
ਮੈਂ ਡੇਲੀ ਸੋਨੀ ਬਾਈ ਕੋਲ ਹੀ ਕਰਕੇ ਜਾਂਦਾ।
ਅੱਛਾ, ਚਲੋ ਠੀਕ ਹੈ ਜੀ, ਸ਼ੁਕਰੀਆ। ਬਹੁਤ ਅੱਛਾ, ਆਪਨੇ ਬੜਾ ਇਮਾਨਦਾਰੀ ਵਾਲਾ ਤੁਹਾਨੂੰ ਰਿਵਿਊ ਦਿੱਤਾ ਹੈ ਨਾ। ਸੋ welcome back, ਸਵਾਗਤ ਹੈ ਤੁਹਾਡਾ ਮਾਈ ਡੀਅਰ YouTube family. ਥੋੜੀ ਲੰਬੀ ਗੈਰ ਹਾਜ਼ਰੀ ਤੋਂ ਬਾਅਦ ਅੱਜ ਫੇਰ ਮੈਂ ਹਾਜ਼ਰ ਹੋਇਆ ਤੁਹਾਡੇ ਸਾਹਮਣੇ Malerkotla Street Food ਦੀ ਨਵੀਂ ਸੀਰੀਜ਼ ਲੈ ਕੇ, ਠੀਕ ਹੈ। ਮਲੇਰਕੋਟਲੇ ਛੱਠੇ ਬਾਜ਼ਾਰ ਦੇ ਵਿੱਚ ਸਾਡੇ ਵੱਡੇ ਵੀਰ, ਸਾਡੇ ਭਰਾ ਨੇ ਸੋਨੀ ਛੋਲਿਆਂ ਵਾਲੇ, ਠੀਕ ਹੈ। ਜੇ ਤੁਸੀਂ ਚਾਹੁੰਦੇ ਹੋ ਵੀ 10-15 ਰੁਪਏ ਦੇ ਵਿੱਚ ਨਾਸ਼ਤਾ ਕਰਨਾ, ਤਾਂ ਤੁਸੀਂ ਇੱਥੇ ਆ ਕੇ ਬੜੇ ਆਰਾਮ ਨਾਲ ਕਰ ਸਕਦੇ ਹੋ ਔਰ ਬੇਝਿਜਕ ਹੋ ਕੇ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਖਾਸ ਤੌਰ 'ਤੇ ਜਿਹੜੇ ਸਾਡੇ ਨਵੇਂ ਸਾਥੀ ਆਉਂਦੇ ਨੇ, ਛੱਠੇ ਬਾਜ਼ਾਰ ਦੇ ਵਿੱਚ ਕਾਰਨਰ 'ਤੇ ਇਹਨਾਂ ਦੀ ਰੇਹੜੀ ਹੈ, ਠੀਕ ਹੈ। ਅਤੇ ਬਹੁਤ ਲਜ਼ੀਜ਼ ਇਹਨਾਂ ਦੇ ਮਤਲਬ ਚਨੇ ਹੁੰਦੇ ਹੈ, ਇੱਕ ਤਰ੍ਹਾਂ ਦਾ ਸੂਪ ਹੈ। ਤੁਸੀਂ ਆ ਕੇ ਟਰਾਈ ਕਰ ਸਕਦੇ ਹੋ ਬੜੇ ਆਰਾਮ ਨਾਲ, ਬੜਾ ਮਜ਼ਾ ਆਉਂਦਾ ਹੈ। ਅਤੇ ਅੱਜ ਮੈਂ ਵੀ ਸਵੇਰੇ ਸਵੇਰੇ, ਤੁਸੀਂ ਆਹ ਦੇਖੋ ਕਰਾਊਡ ਉਮੜਿਆ ਹੋਇਆ ਪੂਰਾ। ਇਸ ਕਰਾਊਡ ਤੋਂ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹਨਾਂ ਦੀ ਮਕਬੂਲੀਅਤ ਕਿੰਨੀ ਕੁ ਹੈ ਔਰ ਲੋਕ ਇਹਨਾਂ ਦੇ ਜਿਹੜਾ ਮਤਲਬ ਚਨੇ ਹੈ, ਇਹਨਾਂ ਦੇ ਪ੍ਰੋਡਕਟ ਨੂੰ ਬਹੁਤ ਪਸੰਦ ਕਰਦੇ ਹੈ। ਕੋਈ ਪ੍ਰਮੋਸ਼ਨਲ ਵੀਡੀਓ ਨਹੀਂ, ਇਹ ਇੱਕ ਭਾਈਬੰਦੀ ਦੇ ਤੌਰ 'ਤੇ ਮੈਂ ਅੱਜ ਤੁਹਾਨੂੰ ਦਿਖਾਇਆ ਤਾਂ ਕਿ ਇਹ ਵੀ ਸਾਹਮਣੇ ਆਉਣ, ਸਾਹਮਣੇ ਆਉਣ। ਵੈਸੇ ਤਾਂ ਇਹਨਾਂ ਨੂੰ ਏਰੀਆ ਚੰਗੀ ਤਰ੍ਹਾਂ ਜਾਣਦਾ, ਪਰ ਮੈਂ ਚਾਹੁੰਦਾ ਸੀ ਆਪਾਂ YouTube ਦੇ ਥਰੂ, Facebook family ਦੇ ਥਰੂ ਸਭਨਾਂ ਨੂੰ ਪਤਾ ਲੱਗੇ ਕਿ ਮਲੇਰਕੋਟਲੇ ਦੇ ਵਿੱਚ ਇੱਕ ਜਗ੍ਹਾ ਐਸੀ ਵੀ ਆ ਜਿੱਥੇ 10-15 ਰੁਪਏ ਦੇ ਵਿੱਚ ਨਾਸ਼ਤਾ ਹੋ ਜਾਂਦਾ, ਬੜੇ ਆਰਾਮ ਨਾਲ ਹੋ ਜਾਂਦਾ ਹੈ ਨਾ। ਤੇ ਇਹਨਾਂ ਕੋਲ ਚਨੇ ਹੁੰਦੇ ਆ, ਕਾਲੇ ਚਨੇ ਨਾਲ ਚਾਵਲ ਹੁੰਦੇ ਆ। ਇੱਕ ਵਾਰ ਤੁਸੀਂ ਕਦੀ ਵੀ ਮਲੇਰਕੋਟਲੇ ਆਵੋ ਖਾਸ ਕਰ ਜ਼ਰੂਰ ਟਰਾਈ ਕਰੋ, ਹੈ ਨਾ। ਤੇ ਮੈਂ ਵੀ ਟਰਾਈ ਕਰਨ ਆਇਆ ਅੱਜ, ਠੀਕ ਹੈ। ਵੈਸੇ ਤਾਂ ਅਸੀਂ ਅਕਸਰ ਖਾਂਦੇ ਰਹਿੰਦੇ ਹਾਂ, ਪਰ ਆਪਾਂ ਟੇਸਟ ਕਰਦੇ ਹਾਂ, ਫਿਰ ਉਸ ਤੋਂ ਬਾਅਦ ਤੁਹਾਡਾ ਰਿਵਿਊ ਲਵਾਂਗੇ। ਕਮੈਂਟ ਕਰਕੇ ਦੱਸਿਓ, ਠੀਕ ਹੈ, ਕਿੰਨਾ ਤੁਹਾਡਾ ਰਿਵਿਊ ਕੀ ਹੈ। ਤੇ ਬਾਕੀ ਵੈਸੇ ਵੀ ਆਲ ਓਵਰ ਇਹਨਾਂ ਦੀ ਸ਼ਖਸੀਅਤ ਪੱਖੋਂ, ਇਹਨਾਂ ਦੇ ਰਿਜ਼ਲਟ ਪੱਖੋਂ ਕਿਸੇ ਵੀ ਤਰ੍ਹਾਂ ਦੀ ਕੋਈ ਗੁੰਜਾਇਸ਼ ਨਹੀਂ। ਬਾਕੀ ਉਹ ਵਿਊਅਰਸ ਤੁਸੀਂ ਦੇਖ ਹੀ ਲਿਆ ਹੋਣਾ ਹੈ ਨਾ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ।